Waheguru ji ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਅਸੀਂ ਸਜਾਉਣ ਜਾ ਰਹੇ ਗੋਲ ਪਰਨਾ, ਤੇ ਇਹਦੇ ਵਾਸਤੇ ਸਾਨੂੰ ਕੋਈ ਪੋਨੀ ਕਰਨ ਦੀ ਲੋੜ ਨਹੀਂ ਹੈਗੀ। ਇਹਦੀ ਪੋਨੀ ਅਸੀਂ ਬੰਨ੍ਹਦੇ ਬੰਨ੍ਹਦੇ ਨਾਲ ਦੀ ਨਾਲ ਕਰਾਂਗੇ। ਤੇ ਇਹਦੇ ਇੱਕ ਟਰਾਇੰਗਲ ਬਣਾ ਲੈਣਾ ਇੰਝ ਕਰਕੇ, ਤੇ ਉੱਤੋਂ ਦੀ ਇੰਝ ਕਰਕੇ ਵੱਟਾਂ ਨਾਲ ਫੜ ਲੈਣਾ ਤੇ ਇੰਝ ਕਰਕੇ ਇੱਕ ਸਾਈਡ ਕੰਨ ਦੇ ਉੱਪਰੋਂ ਦੀ ਤੇ ਦੂਜੀ ਸਾਈਡ ਵੀ ਕੰਨ ਦੇ ਉੱਪਰੋਂ ਦੀ ਕੱਢਣੀ ਹੈ ਤੇ ਇੱਕ ਵੀ ਬਣਾ ਲੈਣਾ ਤੇ ਉੱਪਰੋਂ ਦੀ ਸਫਾਈ ਕਰ ਲੈਣੀ ਹੈ। ਉੱਪਰੋਂ ਜੋ ਹੈਡ ਕਵਰ ਹੋਣਾ, ਉਧਰੋਂ ਦੀ ਸਫਾਈ ਕਰਕੇ ਇੰਝ ਪਲੇਨ ਕਰ ਲੈਣਾ ਬਿਲਕੁਲ। ਤੇ ਥੱਲੋਂ ਦੀ ਇੱਕ ਅੰਗੂਠੇ ਦੇ ਨਾਲ ਪਿੰਚ ਕਰਕੇ ਇੱਕ ਵੀ ਸ਼ੇਪ ਬਣਾ ਲੈਣੀ ਹੈ। ਹਜੇ ਪਰਨਾ ਆਈਬ੍ਰੋ ਤੇ ਬਿਲਕੁਲ ਉੱਪਰ ਹੈ, ਪਰ ਬਾਅਦ ਚ ਇਹਨੂੰ ਅਸੀਂ ਉੱਪਰ ਨੂੰ ਕਰ ਲੈਣਾ। ਤੇ ਇਹਦੀ ਪੋਨੀ ਦੇਖੋ ਕਿਸ ਤਰੀਕੇ ਨਾਲ ਹੋਣੀ ਹੈ। ਜੋ ਥੱਲੇ ਵਾਲਾ ਪੱਲਾ ਹੈ, ਉਹਨੂੰ ਉੱਤੇ ਫੜ ਕੇ ਵੱਟ ਬਣਾ ਲੈਣੇ ਆਪਣੇ ਉਹਨੂੰ ਫੜਦੇ ਟਾਈਮ, ਤੇ ਇੰਝ ਕਰਕੇ ਵੱਟ ਬਣਾ ਕੇ ਆਪਾਂ ਇਹਨੂੰ ਲਗਾ ਦੇਣਾ। ਜਿੱਥੇ ਆਪਾਂ ਆਪਣਾ ਪਿੰਚ ਕੀਤਾ ਸੀ, ਉਸ ਤੋਂ ਥੋੜ੍ਹਾ ਜਿਹਾ ਉੱਤੇ ਆਪਾਂ ਪੱਲਾ ਲਗਾਉਣਾ। ਉਸ ਤੋਂ ਬਾਅਦ ਦੂਜਾ, ਪੂਰਾ ਕਲੀਨ ਵੀ ਨਹੀਂ, ਪਰ ਥੋੜ੍ਹੇ ਵੱਟ ਨਾਲ ਅਸੀਂ ਕਰਨਾ। ਉਸ ਤੋਂ ਬਾਅਦ ਫਿਰ ਤੋਂ ਉਧਰ ਪੋਨੀ ਕਰ ਲੈਣੀ ਛੋਟੀ ਜਿਹੀ, ਤੇ ਵੱਟਾਂ ਦੇ ਨਾਲ ਕਵਰ ਕਰਕੇ, ਤੇ ਜੋ ਲਾਸਟ ਦਾ ਪੋਰਸ਼ਨ ਹੈ, ਉਹ ਇੰਝ ਕਰਕੇ ਪਰਨੇ ਦੇ ਵਿੱਚ ਪਾ ਦੇਣਾ। ਤੇ ਸੈਂਟਰ 'ਚ ਕਰਕੇ ਸ਼ੇਪ ਸਹੀ ਕਰ ਲੈਣੀ ਹੈ। ਤੇ ਹੁਣ ਬਾਜ ਦੀ ਹੈਲਪ ਨਾਲ ਉੱਪਰੋਂ ਸਫਾਈ ਕਰਨੀ ਹੈ। ਉੱਪਰੋਂ ਪੂਰਾ ਹੈਡ ਕਵਰ ਕਰ ਲੈਣਾ ਤੇ ਥੰਬ ਦੇ ਨਾਲ ਨਾ ਉਹਨੂੰ ਥੋੜ੍ਹਾ ਜਿਹਾ ਉੱਪਰੋਂ ਦੀ ਕਰਕੇ ਗੋਲ ਜਿਹੀ ਸ਼ੇਪ ਬਣਾਉਣੀ ਹੈ ਪਰਨੇ ਦੀ। ਮੱਥੇ ਤੋਂ ਗੋਲ ਪਰਨਾ ਹੁੰਦਾ, ਤਾਂ ਹੀ ਇਹਨੂੰ ਗੋਲ ਪਰਨਾ ਕਹਿੰਦੇ ਸੀ। ਤਾਂ ਇਹ ਬੜੀ ਜਲਦੀ ਬਣ ਜਾਂਦਾ, ਕੁਇਕ ਹੈਗਾ ਤੇ ਪੋਨੀ ਕਰਨ ਦੀ ਵੀ ਲੋੜ ਨਹੀਂ ਹੈਗੀ, ਤੁਸੀਂ ਦੇਖ ਸਕਦੇ ਹੋ।
ਇੰਨੀ ਛੇਤੀ ਬਣ ਗਿਆ ਪਰਨਾ। ਤੇ ਬਾਲ ਦੀ ਹੈਲਪ ਨਾਲ ਬਾਲ ਅੰਦਰ ਕਰ ਲਾਂਗੇ। ਤੇ ਤੁਸੀਂ ਦੇਖ ਸਕਦੇ ਹੋ ਗੋਲ ਪਰਨਾ ਰੈਡੀ ਹੈ।